ਤਿਹ ਤੇ ਪੁੱਤਰ ਭਇਓ ਜੋ ਧਾਮਾ। ਉਸ ਰਾਜਕੁਮਾਰੀ ਤੋਂ ਘਰ ਵਿੱਚੋਂ ਜੋ ਪੁੱਤਰ ਪੈਦਾ ਹੋਇਆ। ਸੋਢੀ ਰਾਏ ਧਰਾ ਤਿਹ ਨਾਮਾ। ਉਸ ਦਾ ਨਾਂ ਸੋਢੀ ਰਾਏ ਰੱਖਿਆ। ਵੰਸ ਸਨੋੜ ਤਾ ਦਿਨ ਤੇ ਥੀਆ। ਉਸ ਦਿਨ ਤੋਂ ਸਨੋੜ ਬੰਸ ਚੱਲਿਆ। ਪਰਮ ਪਵਿੱਤਰ ਪੁਰਖ ਜੂ ਕੀਆ। ਜੋ ਪਰਮ ਪਵਿੱਤਰ ਪੁਰਸ਼ ਪਰਮਾਤਮਾ ਨੇ ਸਾਜਿਆ ਸੀ। ਤਾਂ ਤੇ ਪੁੱਤਰ ਪੌਤਰ ਹੋਏ ਆਏ। ਉਸ ਸੋਢੀ ਰਾਏ ਤੋਂ ਜੋ ਪੁੱਤਰ ਪੋਤਰੇ ਹੁੰਦੇ ਆਏ। ਤੇ ਸੋਢੀ ਸਭ ਜਗਤ ਕਹਾਏ। ਉਹ ਸਭ ਜਗਤ ਵਿੱਚ ਸੋਢੀ ਅਖਵਾਏ। ਜਗ ਮੈਂ ਅਧਿਕ ਸੋ ਭਏ ਪ੍ਰਸਿੱਧਾ। ਜਗਤ ਵਿੱਚ ਉਹ ਬਹੁਤ ਪ੍ਰਸਿੱਧ ਹੋ ਗਏ। ਦਿਨ ਦਿਨ ਤਿਨਕੇ ਧਨ ਕੀ ਬ੍ਰਿਧਾ। ਅਤੇ ਉਹਨਾਂ ਦੇ ਘਰ ਦਿਨੋਂ ਦਿਨੀ ਧਨ ਦਾ ਵਾਧਾ ਹੁੰਦਾ ਰਿਹਾ। ਰਾਜ ਕਰਤ ਭਏ ਵਿਵਿਧ ਪ੍ਰਕਾਰਾ। ਉਹਨਾਂ ਨੇ ਅਨੇਕ ਤਰ੍ਹਾਂ ਨਾਲ ਰਾਜ ਕੀਤਾ। ਦੇਸ ਦੇਸ ਕੇ ਜੀਤ ਨਿਰਪਾਰਾ। ਅਤੇ ਦੇਸਾਂ ਦੇਸਾਂਤਰਾਂ ਦੇ ਰਾਜੇ ਜਿੱਤ ਲਏ। ਜਹਾਂ ਤਹਾਂ ਤੇ ਧਰਮ ਚਲਾਇਓ। ਜਿੱਥੇ ਕਿੱਥੇ ਉਹਨਾਂ ਨੇ ਧਰਮ ਦਾ ਵਿਸਥਾਰ ਕੀਤਾ। ਆਤਰ ਪੱਤਰ ਕਹਿ ਸੀਸ ਟੁਰਾਇਓ। ਅਤੇ ਸਿਰ ਉੱਤੇ ਛਤਰ ਚਲਵਾਇਆ। ਰਾਜਸੂ ਬਹੁ ਬਾਰਨ ਕੀਏ। ਉਹਨਾਂ ਨੇ ਬਹੁਤ ਵਾਰ ਰਾਜਸੂ ਯੱਗ ਕੀਤੇ। ਜੀਤ ਜੀਤ ਦੇਸੇਸ਼ਵਰ ਲੀਏ। ਅਤੇ ਦੇਸ਼ਾਂ ਦੇ ਸਵਾਮੀਆਂ ਰਾਜਿਆਂ ਨੂੰ ਜਿੱਤ ਲਿਆ। ਬਾਜ ਮੇਧ ਬਹੁ ਬਾਰਨ ਕਰੇ। ਉਹਨਾਂ ਨੇ ਬਹੁਤ ਵਾਰ ਅਸ਼ਵਮੇਧ ਯੱਗ ਵੀ ਕੀਤੇ। ਸਕਲ ਕਲੂਖ ਨਿਜ ਕੁਲ ਕੇ ਹਰੇ। ਅਤੇ ਆਪਣੀ ਕੁਲ ਦੇ ਸਾਰੇ ਪਾਪ ਨਸ਼ਟ ਕਰ ਦਿੱਤੇ। ਬਹੁਤ ਬੰਸ ਮੈਂ ਬੜੋ ਬਿਖਾਦਾ। ਫਿਰ ਉਹਨਾਂ ਦੀ ਬੰਸ ਵਿੱਚ ਝਗੜਾ ਬਹੁਤ ਵੱਧ ਗਿਆ। ਮੇਟ ਨ ਸਕਾ ਕਉ ਤੇ ਸਾਧਾ। ਜਿਸ ਨੂੰ ਕੋਈ ਵੀ ਭਲਾ ਪੁਰਸ਼ ਮੇਟ ਨਾ ਸਕਿਆ। ਵਿਚਰੇ ਵੀਰ ਬਨੈਤ ਅਖੰਡਲ। ਬਾਂਕੇ ਵੀਰ ਯੋਧਿਆਂ ਦੇ ਸਮੂਹ ਫਿਰਨ ਲੱਗੇ। ਗਹਿ ਗਹਿ ਚਲੇ ਫਿਰਨ ਰਨ ਮੰਡਲ। ਅਤੇ ਸ਼ਸਤਰ ਫੜ ਫੜ ਕੇ ਯੁੱਧ ਭੂਮੀ ਨੂੰ ਤੁਰ ਪਏ। ਧਨ ਅਰ ਭੂਮ ਪੁਰਾਤਨ ਬੈਰਾ। ਧਨ ਅਤੇ ਧਰਤੀ ਦਾ ਪੁਰਾਣਾ ਵੈਰ ਹੈ। ਜਿਨ ਕਾ ਮੂਆ ਕਰਤ ਜਗ ਕੇਰਾ।
ਜਿਨ੍ਹਾਂ ਦਾ ਘੇਰਿਆ ਹੋਇਆ ਸਾਰਾ ਜਗਤ ਮਰ ਰਿਹਾ ਹੈ। ਮੋਹ ਬਾਦ ਅਹੰਕਾਰ ਪਸਾਰਾ। ਮੋਹ ਅਤੇ ਅਹੰਕਾਰ ਹੀ ਇਸ ਝਗੜੇ ਦੇ ਪਸਾਰ ਦੇ ਕਾਰਨ ਹਨ। ਕਾਮ ਕ੍ਰੋਧ ਜੀਤਾ ਜਗ ਸਾਰਾ। ਅਤੇ ਕਾਮ ਕ੍ਰੋਧ ਨੇ ਸਾਰਾ ਜਗਤ ਜਿੱਤ ਲਿਆ ਹੈ। ਦੋਹਰਾ। ਧੰਨ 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 ਕੋ ਭਾਖੀਐ, ਜਾ ਕਾ ਜਗਤ ਗੁਲਾਮ। ਧੰਨ ਨੂੰ ਧੰਨ ਧੰਨ ਕਹਿਣਾ ਚਾਹੀਦਾ ਹੈ, ਜਿਸ ਦਾ ਸਾਰਾ ਜਗਤ ਗੁਲਾਮ ਹੈ। ਸਭ ਨਿਰਖਤ ਯਾ ਕੋ ਫਿਰੈ, ਸਭ ਚੱਲ ਕਰਤ ਸਲਾਮ। ਅਤੇ ਜਿਸ ਨੂੰ ਸਾਰੇ ਝਾਕਦੇ ਫਿਰਦੇ ਹਨ ਅਤੇ ਧਨਵਾਨਾਂ ਦੇ ਘਰਾਂ ਨੂੰ ਚੱਲ ਕੇ ਪ੍ਰਣਾਮ ਕਰਦੇ ਹਨ। ਚੌਪਈ। ਕਾਲ ਨ ਕੋਊ ਕਰਨ ਸੁਮਾਰਾ। ਕਾਲ ਦਾ ਕੋਈ ਸ਼ੁਮਾਰ ਨਹੀਂ ਹੈ। ਬੈਰ ਬਾਦ ਅਹੰਕਾਰ ਪਸਾਰਾ। ਜਿਸ ਨੇ ਵੈਰ ਵਿਵਾਦ ਅਤੇ ਅਹੰਕਾਰ ਨੂੰ ਜਨਮ ਦਿੱਤਾ ਹੈ। ਲੋਭ ਮੂਲ ਇਹ ਜਗ ਕੋ ਹੁਆ। ਲੋਭ ਇਸ ਜਗਤ ਦਾ ਮੂਲ ਆਧਾਰ ਬਣ ਗਿਆ ਹੈ। ਜਾ ਸੋ ਚਾਹਤ ਸਭੈ ਕੋ ਮੂਆ। ਜਿਸ ਦੀ ਚਾਹਤ ਕਰਕੇ ਸਭ ਮਰ ਰਹੇ ਹਨ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸੁਭ ਬੰਸ ਵਰਣਨ ਨਾਮ ਦੁਤੀਆ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਸ਼ੁਭ ਵੰਸ਼ ਵਰਣਨ ਦੇ ਨਾਂ ਵਾਲਾ ਦੂਜਾ ਅਧਿਆਇ ਸੰਪੂਰਨ ਹੁੰਦਾ ਹੈ। ਸਭ ਸ਼ੁਭ ਹੈ। ਭੁਜੰਗ ਪ੍ਰਯਾਤ ਛੰਦ। ਭੁਜੰਗ ਪ੍ਰਯਾਤ ਨਾਮ ਦਾ ਇਹ ਛੰਦ ਹੈ। ਰਚਾ ਬੈਰ ਬਾਦੰ ਵਿਧਾਤੇ ਅਪਾਰੰ। ਵਿਧਾਤਾ ਨੇ ਕਈ ਤਰ੍ਹਾਂ ਦੇ ਵੈਰ ਅਤੇ ਵਿਵਾਦ ਰਚ ਦਿੱਤੇ। ਜਿਸੈ ਸਾਧ ਸਾਕਿਓ ਨਾ ਕੋਊ ਸੁਧਾਰੰ। ਜਿਸ ਨੂੰ ਕੋਈ ਸਾਧੂ ਪੁਰਸ਼ ਨੇਕ ਆਦਮੀ ਸੁਧਾਰ ਨਾ ਸਕਿਆ। ਬਲੀ ਕਾਮ ਰਾਇੰ ਮਹਾਲੋਭ ਮੋਹੰ। ਮਹਾਬਲੀ ਕਾਮ ਲੋਭ ਮੋਹ ਆਦਿ ਵਿਕਾਰਾਂ ਦੇ ਹਥਿਆਰਾਂ ਦੀ ਮਾਰ ਤੋਂ ਗਇਓ ਕੌਣ ਬੀਰੰ ਸੋ ਯਾ ਤੇ ਅਲੋਹੰ। ਭਲਾ ਕੌਣ ਸ਼ੂਰਵੀਰ ਬਚ ਕੇ ਗਿਆ ਹੈ। ਤਹਾਂ ਬੀਰ ਬੰਕੇ ਬਕੈ ਆਪ ਮੱਦੰ। ਉਸੇ ਰਣ ਭੂਮੀ ਵਿੱਚ ਬਾਂਕੇ ਸੂਰਮੇ ਆਪਸ ਵਿੱਚ ਕੌੜੇ ਬਚਨ ਬੋਲ ਰਹੇ ਹਨ। ਉਠੇ ਸ਼ਸਤਰ ਲੈ ਲੈ ਮਚਾ ਜੁੱਧ ਸੁਧੰ। ਉਹ ਸ਼ਸਤਰ ਲੈ ਲੈ ਕੇ ਉੱਠਦੇ ਹਨ ਅਤੇ ਘੋਰ ਯੁੱਧ ਕਰਦੇ ਹਨ। ਕਹੂੰ ਖੱਪਰੀ ਖੋਲ ਖੰਡੇ ਅਪਾਰੰ।
ਕਿਤੇ ਖੱਪਰੇ, ਚੌੜੇ ਫਲ ਵਾਲਾ ਤੀਰ, ਖੋਲ ਅਤੇ ਖੰਡੇ ਧਾਰਨ ਕਰਨ ਵਾਲੇ ਇੱਕ ਦੂਜੇ ਨੂੰ ਮਾਰ ਰਹੇ ਹਨ। ਨਚੇ ਬੀਰ ਬੈਤਾਲ ਡੋਰੂ ਡੰਕਾਰਨ। ਕਿਤੇ ਬੀਰ ਬੈਤਾਲ ਡੋਰੂ ਵਜਾ ਵਜਾ ਕੇ ਨੱਚਦੇ ਹਨ। ਕਹੂੰ ਈਸ ਸੀਸੰ ਹੁਐ ਰੁੰਡ ਮਾਲੰ। ਕਿਤੇ ਸ਼ਿਵ ਸਿਰਾ ਰੁੰਡਾਂ ਨੂੰ ਮਾਲਾ ਵਿੱਚ ਪਰੋਂਦਾ ਹੈ। ਕਹੂੰ ਡਾਕ ਡੋਰੂ ਕਹੂੰ ਕੰਬ ਤਾਲੰ। ਕਿਤੇ ਡਾਕਣੀਆਂ ਊਜ ਜਲੂਲ ਬੋਲਦੀਆਂ ਹਨ ਅਤੇ ਕਿਤੇ ਬੈਤਾਲ ਕੂਕਦੇ ਹਨ। ਚਵੀ ਚਾਵੰਡੀਆਂ ਕਿਲੰਕਾਰ ਕੰਕੰ। ਕਿਤੇ ਚਮੁੰਡਣਾ ਬੋਲਦੀਆਂ ਹਨ ਅਤੇ ਕਿਤੇ ਇੱਲਾ ਕਿਲਕਾਰੀਆਂ ਮਾਰਦੀਆਂ ਹਨ। ਗੁੱਥੀ ਲੁੱਥ ਜੁੱਥੇ ਬਹੇ ਬੀਰ ਬੰਕੰ। ਕਿਤੇ ਬਾਕੇ ਸੂਰਬੀਰਾਂ ਦੀਆਂ ਲਾਸ਼ਾਂ ਗੁੱਥਮ ਗੁੱਥਾ ਹੋ ਰਹੀਆਂ ਹਨ। ਪਰੀ ਕੁੱਟ ਕੁੱਟੰ ਰੁਲੇ ਤਛ ਮੁੱਛੰ। ਬਹੁਤ ਕੁੱਟਮਾਰ ਹੋਈ ਹੈ। ਸੂਰਮਿਆਂ ਦੇ ਸਰੀਰਾਂ ਦੇ ਟੋਟੇ ਰੁਲਦੇ ਹਨ। ਰਹੈ ਹਾਥ ਡਾਰੇ ਉਭੈ ਉਰਦ ਮੁੱਛੰ। ਕਿਤੇ ਦੋਵੇਂ ਹੱਥ ਮੁੱਛਾਂ ਉੱਤੇ ਰੱਖੇ ਹੋਇਆਂ ਮੁਰਦੇ ਯੁੱਧ ਭੂਮੀ ਵਿੱਚ ਰੁਲ ਰਹੇ ਹਨ। ਕਹੂੰ ਖੋਪਰੀ ਖੋਲ ਖਿਗਨ ਖਤੰਗੰ। ਕਿਤੇ ਖੋਪਰੀ ਨੂੰ ਬਚਾਉਣ ਵਾਲੇ ਖੋਲ ਅਤੇ ਧਨੁਖ ਬਾਣ ਰੁਲ ਰਹੇ ਹਨ। ਕਹੂੰ ਖੱਤਰੀਆਂ ਖੱਗ ਖੇਤੰ ਨਿਖੰਗੰ। ਕਿਤੇ ਸੂਰਬੀਰਾਂ ਦੀਆਂ ਤਲਵਾਰਾਂ ਅਤੇ ਤੀਰਾਂ ਦੇ ਭੱਥੇ ਰੁਲ ਰਹੇ ਹਨ। ਚਵੀ ਚਾਵੰਡੀ ਡਾਕਣੀ ਡਾਕ ਮਾਰੇ। ਕਿਤੇ ਚਮੁੰਡਣਾ ਬੋਲਦੀਆਂ ਹਨ ਅਤੇ ਡਾਕਣੀਆਂ ਡਕਾਰਦੀਆਂ ਹਨ। ਕਹੂੰ ਭੈਰਵੀ ਭੂਤ ਭੈਰੋ ਬਕਾਰੇ। ਕਿਤੇ ਭੈਰਵੀ ਭੂਤ ਅਤੇ ਭੈਰੋ ਭਬਕਾਂ ਮਾਰ ਰਹੇ ਹਨ। ਕਹੂੰ ਬੀਰ ਬੈਤਾਲ ਬੰਕੇ ਬਿਹਾਰੰ। ਕਿਤੇ ਬੀਰ ਬੈਤਾਲ ਆਕੜ ਕੇ ਬੰਕੇ ਫਿਰਦੇ ਹਨ। ਕਹੂੰ ਭੂਤ ਪ੍ਰੇਤੰ ਹਸੈ ਮਾਸ ਹਾਰੰ। ਅਤੇ ਕਿਤੇ ਭੂਤ ਪ੍ਰੇਤ ਅਤੇ ਮਾਸਾਹਾਰੀ ਜੀਵ ਹੱਸ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।